ਜੇ ਦੇਸ਼ ਦੀ ਸੱਤਾ ਦੇ ਵਿੱਚ ਰਾਜ ਕਰਨਾ ਹੈ ਤਾਂ ਤੁਹਾਨੂੰ ਵਾਇਆ ਬਿਹਾਰ ਯੂਪੀ ਜਾਣਾ ਪਊਗਾ, ਤੇ ਜਦੋਂ ਬਿਹਾਰ ਦੇ ਚੋਣ ਨਤੀਜੇ ਆਉਂਦੇ ਆ ਤਾਂ ਫਿਰ ਇਹ ਚਰਚਾ ਹੋਰ ਵੱਡੀ ਹੋ ਜਾਂਦੀ ਹੈ ਕਿ ਹੁਣ ਦੇਸ਼ ਦੀ ਸਿਆਸਤ ਉੱਤੇ ਇਸ ਦਾ ਅਸਰ ਕੀ ਪਵੇਗਾ। ਇਸ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੈਂ KP Singh view point ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ। ਜਸ ਟੀਵੀ ਤੇ ਦੇਖ ਰਹੇ ਹੋ। ਇਸ ਨੂੰ ਸਮਝਾਉਣਗੇ ਸਾਨੂੰ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ, ਪੋਲੀਟੀਕਲ ਐਨਾਲਿਸਟ ਨੇ। ਬਹੁਤ ਲੰਬਾ ਤਜਰਬਾ ਇਹਨਾਂ ਦਾ ਤੇ ਬੜੀਆਂ ਇਲੈਕਸ਼ਨਸ ਇਹਨਾਂ ਨੇ ਦੇਖੀਆਂ ਤੇ ਬਹੁਤ ਰਿਸਰਚ ਵੀ ਕੀਤੀ ਇਹਨਾਂ ਚੋਣਾਂ ਦੇ ਉੱਤੇ, ਜਿਹੜੇ ਵੱਖ-ਵੱਖ ਤਰ੍ਹਾਂ ਦੇ ਸੁਭਾਅ ਅਲੱਗ-ਅਲੱਗ ਸੂਬਿਆਂ ਦੇ, ਉਸ ਨੂੰ ਚੰਗੀ ਤਰ੍ਹਾਂ ਦੇਖਦੇ ਆ ਰਹੇ ਨੇ। ਤੇ ਇਸ ਤੋਂ ਇਲਾਵਾ ਇਹਨਾਂ ਦੇ ਬਹੁਤ ਸਾਰੇ ਅਖਬਾਰਾਂ ਦੇ ਵਿੱਚ ਤੁਸੀਂ ਆਰਟੀਕਲਸ ਪੜ੍ਹਦੇ ਹੋ, ਬਹੁਤ ਸਟੀਕ ਟਿੱਪਣੀਆਂ ਲਈ ਜਾਣੇ ਜਾਂਦੇ। ਪ੍ਰੋਫੈਸਰ ਜਗਰੂਪ ਸਿੰਘ ਸੇਖੋਂ, ਤੁਹਾਡਾ ਬਹੁਤ ਸਵਾਗਤ ਹੈ ਸਰ, ਤੁਸੀਂ ਵਕਤ ਕੱਢਿਆ ਸਰ।
Thank you ਜੀ।
ਸੇਖੋਂ ਸਾਹਿਬ, ਬਿਹਾਰ ਦੇ ਵਿੱਚ ਸਰ ਕਿਹੜਾ ਫੈਕਟਰ ਕੰਮ ਕੀਤਾ ਕਿ ਐਡਾ ਵੱਡਾ ਬੰਪਰ ਜਿਹੜਾ ਮਾਰਜਨ ਹੈ ਉਹ ਹਾਸਲ ਹੋਇਆ ਐਨਡੀਏ ਨੂੰ? ਸਭ ਤੋਂ ਅਹਿਮ ਹੈ ਜਿਹੜਾ ਗੇਮ ਚੇਂਜਰ, ਤੁਸੀਂ ਸਿਰਫ ਉਸ ਨੂੰ ਹੀ ਮੰਨੋਗੇ ਜਿਹੜੀ ਮਹਿਲਾਵਾਂ ਨੂੰ ਸਰ ਤੋਹਫੇ ਦਿੱਤੇ ਆ, ਜਾਂ ਇਸ ਤੋਂ ਇਲਾਵਾ ਕੋਈ ਹੋਰ ਫੈਕਟਰ ਵੀ ਹੈ?
ਨਹੀਂ, ਉਹ ਹੁਣ ਦੇਖੋ ਨਵਾਂ ਮਾਈ ਫੈਕਟਰ ਜਿਹੜਾ ਸੀ ਮੋਦੀ ਸਾਹਿਬ ਨੇ ਦਿੱਤਾ, ਮਾਈ ਫੈਕਟਰ ਜਿਹੜਾ ਕਿ ਬਹੁਤ ਪੁਰਾਣਾ ਜਿਹੜਾ ਸੀ, ਖਾਸ ਕਰਕੇ ਜਿਹੜੇ ਸਮਾਜਵਾਦੀ ਸੀਗੇ ਜਾਂ ਲਾਲੂ ਪ੍ਰਸਾਦ ਯਾਦਵ ਸੀਗਾ, ਉਹ ਮੁਸਲਿਮ ਤੇ ਯਾਦਵ ਦੀ ਗੱਲ ਕਰਦੇ ਸੀਗੇ। ਅੱਛਾ, ਕਿਉਂਕਿ ਇੱਕ ਪਾਸੇ ਉਹਨੂੰ ਉਹ ਜਿਹੜਾ ਬੀਜੇਪੀ ਜਿਹੜੀ ਸੀ ਉਹਨੂੰ ਹੋਰ ਨੈਰੇਟਿਵ ਦੇ ਵਿੱਚ, ਇੱਕ ਬਹੁਤ ਨੈਰੋ ਸੰਕੀਰਨ ਨੈਰੇਟਿਵ ਦੇ ਵਿੱਚ ਉਹਨਾਂ ਨੇ ਅੱਗੇ ਲਿਆਂਦਾ। ਉਹਨਾਂ ਨੇ ਮਾਈ ਜਿਹੜਾ ਉਹਨਾਂ ਦਾ ਮਾਈ ਫੈਕਟਰ ਹੈਗਾ ਵਾ, ਉਹ ਹੈਗਾ ਸੀਗਾ ਮਹਿਲਾ ਤੇ ਯੂਥ। ਠੀਕ ਹੈ, ਹੁਣ ਠੀਕ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਮਹਿਲਾ ਦੀ ਜਿਹੜੀ ਵੋਟ ਪਰਸੈਂਟੇਜ ਹੈਗੀ ਆ ਬਿਹਾਰ ਦੇ ਵਿੱਚੋਂ ਮੇਲ ਦੇ ਨਾਲੋਂ 8-9% ਜ਼ਿਆਦਾ ਪਈ ਆ, ਔਰ ਇਸੇ ਤਰੀਕੇ ਨਾਲ ਯੂਥ ਜਿਹੜੀ ਬਹੁਤ ਸਾਰੀ ਆਈ ਉਹਦੇ 'ਚ। ਤੋ ਇਸ ਕਰਕੇ ਇਹ ਜਿਹੜਾ ਫੈਕਟਰ ਹੈ, ਮਹਿਲਾ ਵਾਲਾ ਫੈਕਟਰ ਵੀ ਇੰਪੋਰਟੈਂਟ ਹੈਗਾ, ਯੂਥ ਵਾਲਾ ਫੈਕਟਰ ਵੀ ਇੰਪੋਰਟੈਂਟ ਹੁੰਦਾ, ਕਿਉਂਕਿ ਐਸਪੀਰੇਸ਼ਨਲ ਪੋਲਿਟਿਕਸ, ਆਪਾਂ ਸਾਰੀਆਂ ਗੱਲਾਂ ਕਈ ਵਾਰੀ ਫਾਰ the time being ਆਪਾਂ ਭੁੱਲ ਜਾਈਏ, ਕਿਉਂਕਿ ਜਿਹੜੀਆਂ ਸਾਡੀਆਂ ਐਸਪੀਰੇਸ਼ਨਸ ਹੁੰਦੀਆਂ ਵਾ ਉਹ ਕਈ ਹੋਰ ਕਿਸਮ ਦੀਆਂ ਹੁੰਦੀਆਂ, ਅਸੀਂ ਆਪਣੀ ਪੋਜੀਸ਼ਨ ਤੋਂ ਸੋਚਦੇ ਹਾਂ, ਪਰ ਜਿਹੜੇ ਲੋਕ ਥੱਲੇ ਗਰਾਊਂਡ 'ਚ ਬੈਠੇ ਆ ਉਹ ਆਪਣੇ ਤਰੀਕੇ ਨਾਲ ਸੋਚਦੇ ਆ। ਮਸਲਨ ਜਿਹੜਾ ਸੀਗਾ 10,000 ਰੁਪਈਆ ਜਿਹੜਾ ਟ੍ਰਾਂਸਫਰ ਕੀਤਾ ਪਹਿਲੋਂ ਬਿਹਾਰ ਦੇ ਵਿੱਚ ਜਾਂ ਗਰੀਬ ਵਿਅਕਤੀ ਵਾਸਤੇ, ਉਹ 10,000 ਰੁਪਈਆ ਜਿਹੜਾ ਵਾ ਉਹ ਕਈ ਹਜ਼ਾਰ ਦੇ ਬਰਾਬਰ, ਜਿਨ੍ਹਾਂ ਨੇ ਸ਼ਾਇਦ ਬਹੁਤ ਇਹ ਵੀ ਹੈਗਾ ਕਿ ਸਾਰੀ ਤਾਂ ਉਮਰ ਜਿਹੜਾ ਸੀ ਉਹ 10,000 ਰੁਪਈਆ ਨਾ ਦੇਖਿਆ ਹੋਵੇ ਜਾਂ 5,000 ਰੁਪਈਆ ਨਾ ਦੇਖਿਆ ਹੋਵੇ, ਉਹ ਬਿਲਕੁਲ ਸਾਹਮਣੇ ਆਉਂਦਾ। ਤੁਹਾਡੀ ਬਿਲਕੁਲ ਗੱਲ ਠੀਕ ਆ, ਉਹ ਉਸ ਪਾਸੇ ਵਾਲਾ ਹੈਗੀ ਆ। ਦੂਸਰਾ ਹੈਗਾ ਕਿ ਤਾਣਾ ਬਾਣਾ, ਆਪਾਂ ਸਭ ਨੂੰ ਪਤਾ ਕਿ ਬੀਜੇਪੀ ਕੋਲ ਬਹੁਤ ਜ਼ਿਆਦਾ ਤਾਣਾ ਬਾਣਾ, ਔਰ ਉਸ ਤਾਣੇ ਬਾਣੇ ਦੇ ਵਿੱਚ ਕਿਸ ਤਰੀਕੇ ਨਾਲ ਜਿਹੜੀਆਂ ਸੰਸਥਾਵਾਂ ਹੈਗੀਆਂ, ਆਰਐਸਐਸ ਮੋਢੀ ਰੋਲ ਪਲੇ ਕਰਦਾ ਵਾ, ਸਟੇਟ ਮਸ਼ੀਨਰੀ ਵੀ ਉਹਦੇ ਕੋਲ ਹੈਗੀ ਆ, ਜਾਂ ਉੱਥੇ ਰੂਲਿੰਗ ਪਾਰਟੀ ਸਰਕਾਰ ਵੀ ਹੈਗਾ, ਸਾਰਾ ਕੁਝ ਹੈਗਾ ਉਹਦੇ ਵਿੱਚ, ਉਹ ਚੱਲਦਾ ਹੈ। ਫਿਰ ਇਹ ਵੀ ਪਿਛਲੇ ਸਮੇਂ ਤੋਂ ਦੇਖ ਰਹੇ ਹਾਂ ਬਹੁਤ ਸਾਰੀਆਂ ਨਵੀਆਂ ਸਕੀਮਾਂ ਆ ਰਹੀਆਂ।
ਜੇ ਆਪਾਂ ਉਸ ਪਾਸੇ ਤੋਂ ਦੇਖਣਾ ਹੋਵੇ, ਸੜਕਾਂ ਵਾਕਿਆ ਹੀ 20 ਸਾਲ ਦਾ ਜਿਹੜਾ ਹੈਗਾ ਨਿਤੀਸ਼ ਕੁਮਾਰ ਦਾ ਰਜੀਮ ਹੋ ਗਿਆ, ਉਹ ਤੋਂ ਪਹਿਲਾਂ ਲਾਲੂ ਪ੍ਰਸਾਦ ਦਾ ਜਿਹੜਾ ਸੀਗਾ ਉਹ 15 ਸਾਲ ਸੀਗਾ, 89 ਤੋਂ ਲੈ ਕੇ 2004 ਤੱਕ। ਇਹ ਠੀਕ ਆ ਕਿ ਉਸ ਸਮੇਂ ਦੇ ਵਿੱਚ ਜਿਹਨੂੰ ਇਹਨਾਂ ਨੇ ਜੰਗਲ ਰਾਜ ਦਾ ਨਾਂ ਦਿੱਤਾ ਸੀਗਾ, ਕੁਝ ਇਸ ਕਿਸਮ ਦੀਆਂ ਘਟਨਾਵਾਂ ਹੋਈਆਂ ਸੀ। ਤੁਹਾਨੂੰ ਪਤਾ ਹੋਣਾ ਸ਼ਹਾਬੁੱਦੀਨ ਸੀਗਾ ਜਾਂ ਹੋਰ ਬਹੁਤ ਸਾਰੇ ਇਸ ਕਿਸਮ ਦੇ ਹੈਗੇ ਸੀ, ਜਾਂ ਜਿਹੜੀ ਲਾਲੂ ਪ੍ਰਸਾਦ ਫੈਮਿਲੀ ਜਿਹੜੀ ਹੈਗੀ, ਫਸਟ ਫੈਮਿਲੀ ਜਿਹੜੀ ਆ, ਉਹਦੇ ਤੇ ਬਹੁਤ ਸਾਰੇ ਐਲੀਗੇਸ਼ਨਸ ਆ ਰਹੇ ਆ, ਬਹੁਤ ਸਾਰੀਆਂ ਜੋ ਉਸ ਸਮੇਂ ਦੇ ਵਿੱਚ ਰਹਿੰਦੀਆਂ ਹੋਈਆਂ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਜਾਂ ਰੇਲਵੇ ਮਿਨਿਸਟਰ ਦੇ ਤੌਰ ਦੇ ਉੱਤੇ, ਉਹ ਸਾਰਾ ਕੁਝ ਤਾਣਾ ਬਾਣਾ ਉਸ ਤਰੀਕੇ ਦੇ ਨਾਲ ਹੈਗਾ।
ਜੀ
ਤੇ ਜ਼ਿਆਦਾਤਰ ਜਿਹੜੀ ਸਾਰੀ ਰਾਜਨੀਤੀ ਆਰਜੇਡੀ ਦੀ ਹੈਗੀ, ਉਹ ਇੱਕ ਪਰਿਵਾਰ ਦੇ ਜਾਂ ਇੱਕੋ ਜਿਹੜੀ ਖਾਸ ਕਰਕੇ ਜਾਤ ਵਾਲਾ ਪਾਸਾ ਹੈਗਾ ਉਹਦੇ ਆਲੇ ਦੁਆਲੇ ਹੀ ਘੁੰਮਦੀ ਦੇਖੀ, ਜਾਂ ਓਬੀਸੀ ਵਾਲੇ ਪਾਸੇ ਵੱਲ ਘੁੰਮਦੀ ਦੇਖੀ ਹੈ। ਦੂਸਰੇ ਪਾਸੇ ਜਿਹੜਾ ਬੀਜੇਪੀ ਦਾ ਹੈ ਸਮੀਕਰਨ, ਉਹਨੇ ਲਾਰਜਰ ਜਿਹੜਾ ਹੈਗਾ ਸਕੇਲ ਦੇ ਉੱਤੇ ਲੈ ਕੇ ਆਏ, ਉਹਦੇ ਵਿੱਚ ਓਬੀਸੀ ਵੀ ਹੈਗੇ ਆ। ਹੁਣ ਤਾਂ ਇਹ ਵੀ ਪਤਾ ਲੱਗਾ ਕਿ ਮੁਸਲਿਮ ਭਾਈਚਾਰੇ ਨੇ ਵੀ ਵੋਟ ਪਾਈ ਆ ਬੀਜੇਪੀ ਨੂੰ ਨਹੀਂ, ਪਰ ਜਨਤਾ ਦਲ ਯੂ ਜਿਹੜਾ ਹੈਗਾ ਉਹਦਾ ਭਾਈ ਹੈਗਾ ਜਿਹੜਾ ਉਹਦੇ ਵਿੱਚ ਉਹ ਉਹਨਾਂ ਨੂੰ ਵੋਟਾਂ ਪਾਈਆਂ ਉਹਦੇ ਵਿੱਚੋਂ ਕਰਕੇ।
ਜੀ,
ਇਸੇ ਤਰ੍ਹਾਂ ਹਮ ਵਾਲੇ ਵੀ ਹੈਗੇ ਆ, ਐਲਜੀਪੀ ਵਾਲੇ ਵੀ ਜਿਹੜੇ ਉਹ ਹੈਗੇ ਆ, ਕਿਉਂਕਿ ਅਨਟੱਚੇਬਿਲਟੀ ਤੇ ਸਿਰਫ ਬੀਜੇਪੀ ਕੋਲ ਆ। ਜਿਹੜਾ ਕੰਬੀਨੇਸ਼ਨ ਹੈਗਾ ਖਾਸ ਕਰਕੇ ਇਹਨਾਂ ਜਿਹੜੀਆਂ ਸਾਰੀਆਂ ਆਰਗੇਨਾਈਜੇਸ਼ਨ ਦਾ ਜਾਂ ਇਹਨਾਂ ਸਾਰਾ ਜਿਹੜਾ ਹੈਗਾ ਦੂਸਰਾ ਆਪਣਾ ਇਹ ਪਾਰਟੀਆਂ ਦਾ, ਔਰ ਦੂਸਰੇ ਪਾਸੇ ਸ਼ੁਰੂ ਤੋਂ ਪਤਾ ਸੀਗਾ ਕਿਸ ਤਰੀਕੇ ਦੇ ਨਾਲ ਉੱਥੇ ਫਰੈਂਡਲੀ ਫਾਈਟ ਵੀ ਹੋਈ ਆ, ਉਸ ਕਿਸਮ ਦਾ ਅਲਾਇੰਸ ਟਾਈਮਲੀ ਨਹੀਂ ਹੋ ਸਕਿਆ। ਹੋ ਵੀ ਜਾਂਦਾ ਤੇ ਚਲੋ ਗੱਲ ਹੋਰ ਤਰੀਕੇ ਨਾਲ ਹੁੰਦੀ। ਰਿਸੋਰਸਸ ਵਾਲਾ ਪਾਸਾ ਵੀ ਉਹਦੇ ਵਿੱਚ ਸੀਗਾ, ਜਾਂ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਜਿੰਨਾ ਉੱਥੇ ਪ੍ਰਾਈਮ ਮਿਨਿਸਟਰ ਦੀ ਰੈਲੀ ਹੈਗੀ ਆ ਜਾਂ ਪ੍ਰੋਗਰਾਮ ਵੀ ਆ ਰਿਹਾ, ਬਹੁਤ ਸਾਰੀਆਂ ਨਵੀਆਂ ਸਕੀਮਾਂ ਕੀਤੀਆਂ ਗਈਆਂ, ਏਮਸ ਦੀ ਗੱਲ ਕੀਤੀ ਗਈ ਆ, ਹੋਰ ਜਿਹੜੇ ਖਾਸ ਕਰਕੇ ਰੇਲਵੇ ਦਾ ਨੈਟਵਰਕ ਦੀ ਗੱਲ ਕੀਤੀ ਆ, ਵੱਡੇ ਵੱਡੇ ਜਿਹੜੇ ਹਾਈਵੇਜ਼ ਆ ਉਹਨਾਂ ਦੀ ਗੱਲ ਕੀਤੀ ਗਈ ਹੈ। ਤਾਂ ਨੈਚੁਰਲੀ ਕਿਤੇ ਨਾ ਕਿਤੇ ਲੋਕਾਂ ਦੀ ਅਸਰ ਪੈ ਜਾਂਦਾ ਕਿ ਇਹ ਜਿਹੜੀ ਚੀਜ਼ ਆ ਰਹੀ ਆ, ਡਬਲ ਇੰਜਣ ਦੀ ਗੱਲ ਕਰਦੇ ਆ ਤੇ ਬਿਜਲੀ ਆ ਰਹੀ ਪਿੰਡਾਂ ਦੇ ਵਿੱਚ। ਮੈਂ ਇਸ ਕਰਕੇ ਕਹਿ ਰਿਹਾ ਕਿ ਜਿਹੜੇ ਉੱਥੋਂ ਦੇ ਲੋਕ ਹੈਗੇ ਜਦੋਂ ਉਹਨਾਂ ਨਾਲ ਗੱਲ ਕਰਦੇ ਆ, ਕਿਉਂਕਿ ਉਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਚੀਜ਼ਾਂ ਨਹੀਂ ਦੇਖੀਆਂ, ਜਦੋਂ ਇਹ ਚੀਜ਼ਾਂ ਉਹਨਾਂ ਨੇ ਦੇਖੀਆਂ ਉਹਨਾਂ ਲਈ ਚੀਜ਼ਾਂ ਨਵੀਆਂ ਹੋ ਸਕਦਾ 5 ਸਾਲਾਂ ਨੂੰ 10 ਸਾਲਾਂ ਨੂੰ ਹੋਰ ਅਸਪਾਇਰ ਕਰਨ ਤੇ ਉਹ ਇਹ ਜਿਹੜਾ ਨਾਂ ਜਿਹੜਾ ਹੈਗਾ ਸੀ ਪੂਰੀਆਂ ਕਰ ਸਕੇ। ਤੇ ਇਸ ਕਰਕੇ ਜਦੋਂ ਦੋਵਾਂ ਧੜਿਆਂ ਦੀ ਆਪਾਂ ਦੀ ਤਾਕਤ ਦੀ ਗੱਲ ਕਰਦੇ ਹਾਂ, ਪੋਲੀਟੀਕਲ ਤਾਕਤ ਦੀ ਗੱਲ ਕਰਦੇ ਹਾਂ, ਕੋਆਰਡੀਨੇਸ਼ਨ ਦੀ ਗੱਲ ਕਰਦੇ ਹਾਂ, ਰਿਸੋਰਸ ਦੀ ਗੱਲ ਕਰਦੇ ਹਾਂ, ਏਜੰਡੇ ਦੀ ਗੱਲ ਕਰਦੇ ਹਾਂ, ਤਾਂ ਨੈਚੁਰਲੀ ਜਿਹੜਾ ਇਹ ਐਨਡੀਏ ਵਾਲਾ ਏਜੰਡਾ ਹੈਗਾ ਜਾਂ ਮਹਾਗਠਬੰਧਨ ਵਾਲਾ ਏਜੰਡਾ, ਇਹਦਾ ਸਟ੍ਰਾਈਕ ਰੇਟ ਬਹੁਤ ਜ਼ਿਆਦਾ ਹੋ ਜਾਂਦਾ। ਵੋਟ ਪਰਸੈਂਟੇਜ ਅਜੇ ਵੀ ਇੰਡੀਵਿਜੂਅਲ ਤੌਰ ਤੇ ਜਿਹੜੀ ਹੈਗੀ ਆਰਜੇਡੀ ਦਾ ਬਹੁਤ ਜ਼ਿਆਦਾ ਹੈ, ਪਰ ਉਹਦੇ ਦੂਸਰੀਆਂ ਧਿਰਾਂ ਜਿਹੜੀਆਂ ਹੈਗੀਆਂ ਸੀ, ਕਾਂਗਰਸ ਉਹਦਾ ਡਾਊਨ ਹੋਇਆ ਵਾ ਜਾਂ ਬਹੁਤ ਥੋੜਾ ਰਿਹਾ ਹੈ, ਸੀਪੀਐਮਐਲ ਸੀਗਾ ਉਹ ਵੀ ਉਸ ਤਰੀਕੇ ਦਾ ਬੇਸ ਜਿਹੜਾ ਨਾ ਉਹਨੂੰ।
ਮੈਂ ਸਰ ਇਸੇ ਵੱਲ ਹੀ ਆ ਰਿਹਾ ਸੀਗਾ, ਜਿਹੜਾ ਤੁਸੀਂ ਤੇਜਸਵੀ ਯਾਦਵ ਹਰਾਂ ਦਾ ਵੋਟ ਸ਼ੇਅਰ ਦੀ ਗੱਲ ਕੀਤੀ ਹੈ ਸਰ, ਉਹ ਇੰਨਾ ਵੋਟ ਸ਼ੇਅਰ ਲੈ ਕੇ ਵੀ ਸਰ ਬਹੁਤ ਪਿੱਛੇ ਖੜੇ ਆ। ਕੀ ਇਹਨਾਂ ਨੂੰ ਰੀਥਿੰਕ ਕਰਨਾ ਪਊਗਾ ਹੁਣ ਇੰਡੀ ਅਲਾਈਅੰਸ ਨੂੰ ਕਿ ਅਸੀਂ ਹੁਣ ਸਰ ਕਿੱਧਰ ਜਾਣਾ, ਜਾਂ ਤੁਹਾਨੂੰ ਲੱਗਦਾ ਕਿ ਟੁੱਟ ਭੱਜ ਫਿਰ ਹੋਊਗੀ ਸਰ ਇਹਨਾਂ 'ਚ?
ਨਹੀਂ, ਇਸ ਇਲੈਕਸ਼ਨ ਦੀ ਇੱਕ ਖਾਸੀਅਤ ਇਹ ਹੈਗੀ ਆ ਕਿ ਬੀਜੇਪੀ ਬਹੁਤ ਤਕੜੀ ਹੋ ਕੇ ਨਿਕਲੀ ਆ। ਉਹ ਇਸ ਕਰਕੇ ਤਗੜੀ ਹੋ ਕੇ ਨਿਕਲੀ ਆ ਕਿ ਹੁਣ ਉਹ ਨਤੀਸ਼ ਤੇ ਉਹ ਡਿਪੈਂਡੈਂਟ ਨਹੀਂ ਹੈ, ਨਤੀਸ਼ ਉਹਨਾਂ ਤੇ ਡਿਪੈਂਡੈਂਟ ਹੋਊਗਾ, ਜਿਹੜਾ ਅੱਜ ਤੱਕ ਹੁੰਦਾ ਸੀਗਾ। ਕਿਉਂਕਿ ਜੇ ਆਪੋਜੀਸ਼ਨ ਜਿਹੜਾ ਗਠਬੰਧਨ ਹੈਗਾ ਵਾ, ਉਹਦੀ ਸਟਰੈਂਥ ਬਹੁਤ ਡਾਊਨ ਹੋ ਚੁੱਕੀ ਆ। ਜੇ ਨਤੀਸ਼ ਉਹਨਾਂ ਦੇ ਨਾਲ ਬਾਈ ਚਾਂਸ, ਜਿੱਦਾਂ ਪਿਛਲੀ ਵਾਰੀ ਵਿੱਚੋਂ ਚਲੇ ਵੀ ਗਿਆ ਸੀ, ਪਲਟੀ ਮਾਰੀ ਸੀ, ਉਹ ਨਹੀਂ ਜਾ ਸਕਦਾ। ਮੇਜਰ ਕੇਂਦਰ ਜਿਹੜਾ ਹੈਗਾ ਇਹਦੇ ਵਿੱਚੋਂ ਜਿਹੜਾ ਉਹ ਬੀਜੇਪੀ, ਜਿੱਦਾਂ ਆਮ ਤੌਰ ਤੇ ਬੀਜੇਪੀ ਦੇ ਇੱਕ ਏਜੰਡਾ ਰਿਹਾ ਹੈ, ਰੀਜਨਲ ਪਾਰਟੀਆਂ ਦੇ ਨਾਲ ਲੱਗਦੀ ਆ, ਫਿਰ ਹੌਲੀ ਹੌਲੀ ਰੀਜਨਲ ਪਾਰਟੀ ਜਿਹੜੀ ਹੁੰਦੀ ਆ ਉਹਨੂੰ ਆਪਣੇ ਉੱਤੇ ਡਿਪੈਂਡੈਂਟ ਬਣਾ ਲੈਂਦੀ ਆ। ਪੰਜਾਬ ਦੀ ਵੀ ਆ, ਹਰਿਆਣੇ ਦੀ ਵੀ ਆ, ਸ਼ਿਵ ਸੈਨਾ ਦੀ ਵੀ ਆ, ਉੱਥੋਂ ਆਪਣੇ ਉੱਤਰਾਖੰਡ ਦੀ, ਆਪਣੇ ਉਹ ਜਿਹੜੀ ਹੈਗੀ ਆ ਜੰਮੂ ਕਸ਼ਮੀਰ ਦੀ ਵੀ ਹੈਗੀ ਆ, ਜਾਂ ਉੱਥੇ ਜਿਹੜਾ ਛੱਤੀਸਗੜ੍ਹ ਵਾਲੀ ਆਪਾਂ ਗੱਲ ਕਰਦੇ ਉਹ 'ਚ ਹੈਗਾ ਸੀ, ਜਾਂ ਜਿਹੜਾ ਆਂਧਰਾ ਵਾਲਾ ਉਹਦੇ ਉੱਤੇ ਵੀ ਸੀਗਾ। ਇਹ ਸਾਰਾ ਕੁਝ ਇਹਦੇ ਵਿੱਚ ਇਹ ਹੈ ਕਿ ਵੋਟ ਪਰਸੈਂਟੇਜ ਤੇ ਲੈ ਗਏ 23.5 24% ਵੋਟ ਹੈਗਾ ਸ਼ੇਅਰ ਉਹਦੇ ਵਿੱਚੋਂ, ਪਰ ਇਕੱਲੇ ਵੋਟ ਸ਼ੇਅਰ ਇਸੇ ਕਰਕੇ ਕਹਿੰਦੇ ਵੀ ਰਾਜਨੀਤੀ ਦੀ 2 ਤੇ 2 4 ਨਹੀਂ ਹੁੰਦੇ। ਹੁਣ 23-24% ਵੋਟ ਸ਼ੇਅਰ ਦੇ ਨਾਲ 23-24% ਸੀਟਾਂ ਨਹੀਂ ਆਉਂਦੀਆਂ। ਦੂਸਰੇ ਪਾਸੇ 45 46 47% ਵੋਟ ਸ਼ੇਅਰ ਹੈਗਾ ਤੇ ਸੀਟਾਂ ਜਿਹੜੀਆਂ ਹੈਗੀਆਂ ਉਹ ਆਲਮੋਸਟ 3/4 ਤੋਂ ਵੀ ਉੱਪਰਲੇ ਪਾਸੇ ਵੱਲ ਚਲੇ ਗਏ ਉਹਦੇ ਵਿੱਚੋਂ, 450 ਕੋਲ ਤਕਰੀਬਨ ਪਹੁੰਚ ਗਏ ਉਹਦੇ ਵਿੱਚੋਂ, ਕਿ ਉਹਦਾ ਕੰਬੀਨੇਸ਼ਨ ਹੈਗਾ, ਜਿਹੜਾ ਸਟ੍ਰਾਈਕ ਰੇਟ ਹੈਗਾ। ਬੀਜੇਪੀ 100 ਸੀਟਾਂ ਲੜਦੀ ਆ, 89 ਸੀਟਾਂ ਜਿਹੜੀਆਂ 90 91 ਸੀਟਾਂ ਜਿੱਤ ਜਾਂਦੀ ਹੈ, ਦੂਸਰਾ ਜਿੱਤਦਾ 88 ਸੀਟਾਂ ਜਿੱਤ ਜਾਂਦੀਆਂ ਵਾ। ਤਾਂ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਇੱਕ ਵਿਜ਼ੀਬਲ ਵਾਇਬਲ ਜਿਹੜਾ ਉਹਨਾਂ ਨੂੰ ਲੋਕਾਂ ਨੂੰ ਲੱਗਿਆ, ਮੈਂ ਨਹੀਂ ਕਹਿੰਦਾ ਵੀ ਕਿਸੇ ਨੂੰ ਹੋਰ ਲੱਗਿਆ, ਲੋਕੀ ਵਿਚਾਰਧਾਰਕ ਜਿਹੜਾ ਤੁਸੀਂ ਕਹਿੰਦੇ ਸੋਚਣਾ ਪੈਣਾ, ਹੁਣ ਇਹ ਸੋਚਣਾ ਪੈਣਾ ਵੀ ਏਜੰਡਾ ਜਿਹੜਾ ਵਾ, ਵਿਚਾਰਧਾਰਾ ਨੇ ਬੈਕ ਸੀਟ ਲੈ ਲਈ ਆ। ਹੁਣ ਲੋਕੀ ਇਮੀਡੀਏਟ ਕੰਸਰਨਸ ਕਿਹੜੇ ਹੈਗੇ ਆ, ਇਮੀਡੀਏਟ ਕੀ ਫਾਇਦਾ ਹੋ ਸਕਦਾ ਵਾ, ਕੀ ਉਹਦੇ ਨਾਲ ਜਿਹੜੀਆਂ ਬਣਦੀਆਂ ਸੜਕਾਂ ਉਹਨਾਂ ਨਾਲ ਕੋਈ ਫਾਇਦਾ ਹੁੰਦਾ, ਸੜਕ ਦਾ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ, ਗੱਲ ਦੂਸਰੀ, ਇੱਕ ਇਮੈਜੀਨੇਸ਼ਨ ਦਾ ਹਿੱਸਾ ਬਣ ਜਾਂਦੇ ਹੋ। ਤੇ ਗਰੀਬ ਬੰਦਾ, ਦਿਹਾੜੀ ਕਰਨ ਵਾਲਾ, ਉਹਨੂੰ ਇਹ ਲੱਗਦਾ ਵੀ ਸੜਕ ਦਾ ਮਤਲਬ ਡਿਵੈਲਪਮੈਂਟ ਹੋਈ ਆ। ਫਿਰ ਉੱਥੇ ਤੁਸੀਂ ਦੇਖਿਆ ਹੋਣਾ ਕਿ ਬਿਜਲੀ ਦੀ ਵੀ ਗੱਲ ਕੀਤੀ ਗਈ ਉਹਦੇ ਵਿੱਚ, ਬਿਜਲੀ ਉਹਦੇ ਵਿੱਚ ਪਹੁੰਚੀ ਆ। ਜਾਂ ਇਸੇ ਤਰੀਕੇ ਦੇ ਨਾਲ ਉਹਨਾਂ ਨੂੰ ਇਹ ਲੱਗਾ ਕਿ ਆਉਣ ਵਾਲੀ ਜਿਹੜੀ ਐਸਪੀਰੇਸ਼ਨਲ ਪੋਲਿਟਿਕਸ ਹੁੰਦੀ ਰਾਜਨੀਤੀ ਦੇ ਵਿੱਚ, ਜਦੋਂ ਇਲੈਕਸ਼ਨ ਲੜਦੀਆਂ ਦੋ ਧਿਰਾਂ, ਕਿਹੜੀ ਧਿਰ ਜਿਹੜੀ ਆ ਉਹ ਲੋਕਾਂ ਦੀ ਇਮੈਜੀਨੇਸ਼ਨ ਦਾ ਤੇ ਲੋਕਾਂ ਦੀ ਐਸਪੀਰੇਸ਼ਨ ਦਾ ਹਿੱਸਾ ਬਣਦੀ ਆ।
ਤੁਹਾਨੂੰ ਇਹ ਲੱਗਦਾ ਹੈ ਪ੍ਰੋਫੈਸਰ ਸੇਖੋਂ ਕਿ ਸੋਸ਼ਲ ਇੰਜੀਨੀਅਰਿੰਗ ਹੈ ਜਿਹੜੀ ਐਨਡੀਏ ਨੇ ਬਿਹਤਰ ਕੀਤੀ ਹੈ ਇੰਡੀਆ ਅਲਾਇੰਸ ਦੇ ਮੁਕਾਬਲੇ?
ਨਹੀਂ, ਦੇਖੋ ਨਾ ਤੁਸੀਂ, ਉਹਨਾਂ ਕੋਲ ਤਾਕਤ ਕਿੰਨੀ ਆ, ਔਰ ਜਦੋਂ ਤਾਕਤ ਝੋਕਦੇ ਆ ਉਹ ਕਿਸ ਤਰੀਕੇ ਦੀ ਤਾਕਤ ਝੋਕਦੇ ਆ, ਕਿਸ ਤਰੀਕੇ ਨਾਲ ਏਜੰਡਾ ਜਿਹੜਾ ਲੋਕਾਂ ਤੱਕ ਲੈ ਕੇ ਜਾਂਦੇ ਆ, ਕਿਸ ਤਰੀਕੇ ਨਾਲ ਰੇਲ ਗੱਡੀਆਂ ਭਰ ਕੇ ਵੀ ਭੇਜਦੇ, ਸਾਰਾ ਕੁਝ ਹੈਗਾ। ਤੁਸੀਂ ਦੇਖਿਆ ਹੋਣਾ ਵੀ ਰੇਲ ਗੱਡੀਆਂ ਵੀ ਭਰ ਕੇ ਭੇਜੀਆਂ, ਉਹਨਾਂ ਕੋਈ ਕਸਰ ਛੱਡੀ ਨਹੀਂ। ਦੂਸਰੇ ਪਾਸੇ ਇਹਨਾਂ ਨੂੰ ਲੱਗਦਾ ਸੀਗਾ ਵੀ ਸ਼ਾਇਦ ਜਿਹੜੇ ਲੋਕੀ ਉਸ ਪਾਸੇ ਵੱਲ ਮੁੜਨਗੇ, ਸੰਵਿਧਾਨ ਵਾਲੀ ਗੱਲ ਕਰਨਗੇ ਜਾਂ ਹੋਰਨਾਂ ਪਾਸਿਆਂ ਦੀ ਗੱਲ ਕਰਨਗੇ, ਜਾਂ ਜਿਹੜਾ ਖਾਸ ਕਰਕੇ ਜਿਹੜੀ ਆਪਣੀ ਦੂਸਰੀ ਸੀ ਅਨਇੰਪਲੋਇਮੈਂਟ ਦੀ ਗੱਲ ਕਰਦੇ ਜਾਂ ਰਿਜ਼ਰਵੇਸ਼ਨ ਦੀ ਗੱਲ ਕਰਦੇ ਸੀਗੇ। ਪੁਆਇੰਟ ਇਹ ਹੈਗਾ ਕਿ ਲੋਕਾਂ ਨੂੰ ਲੱਗਦਾ ਵੀ ਇਮੀਡੀਏਟ ਤੌਰ ਦੇ ਉੱਤੇ ਕਿਹੜੀ ਚੀਜ਼ ਜਿਹੜੀ ਆ ਉਹਨਾਂ ਦਾ ਕੰਸਰਨ ਬਣ।
ਸਰ, ਤੁਹਾਨੂੰ ਇਉਂ ਨਹੀਂ ਲੱਗਦਾ ਕਿ ਐਸਆਈਆਰ ਵਾਲਾ ਜਿਹੜਾ ਏਜੰਡਾ ਲੋਕਾਂ ਦੇ ਵਿੱਚ ਪ੍ਰਚਾਰਿਆ ਸੀਗਾ, ਉਹ ਵੀ ਸਰ ਮੂਧੇ ਮੂੰਹ ਡਿੱਗਿਆ?
ਮੇਰੇ ਖਿਆਲ ਉਹ ਟੂ ਮੱਚ ਸੀਗਾ। ਇਹ ਗੱਲ ਠੀਕ ਹੈਗੀ ਆ ਕਿ ਜ਼ਿਆਦਾ ਫੋਕਸ ਉੱਤੇ ਲਾ ਦਿੱਤਾ। ਇਹ ਠੀਕ ਹੈਗਾ ਕਿ ਸਾਡੀ ਡੁਪਲੀਕੇਸੀ ਹੈਗੀ ਆ, ਇਹ ਠੀਕ ਹੈਗਾ ਕਿ ਬਹੁਤ ਸਾਰੇ ਲੋਕ ਮਰ ਜਾਂਦੇ ਆ, ਉੱਥੋਂ ਮਾਈਗ੍ਰੇਟ ਹੋ ਜਾਂਦੇ ਆ। ਆਪਾਂ ਤੁਸੀਂ ਜਦੋਂ ਪੰਜਾਬ 'ਚ SIR ਹੋਊਗੀ, ਤੁਸੀਂ ਦੇਖਿਓ ਕਿ ਜਿਹੜੇ ਲੋਕ ਚਲੇ ਗਏ ਆ, ਪਰਮਾਨੈਂਟਲੀ ਮਾਈਗ੍ਰੇਟ ਕਰ ਗਏ ਆ, ਯੂਥ ਕਿੰਨੀ ਲੱਖਾਂ ਦੀ ਗਿਣਤੀ ਤੇ ਪੰਜਾਬ ਦੀ ਯੂਥ ਜਿਹੜੀ ਆ ਉਹ ਬਾਹਰ ਬੈਠੀ ਆ, ਉੱਥੋਂ ਦੇ ਸਿਟੀਜ਼ਨ ਬਣ ਗਏ ਆ, ਉੱਥੋਂ ਦੇ ਰੈਜ਼ੀਡੈਂਟ ਬਣ ਗਏ ਆ, ਉਹਨਾਂ ਦੀਆਂ ਵੋਟਾਂ ਇੱਥੇ ਪਈਆਂ। SIR ਦੀ ਗੱਲ ਤਾਂ ਚੱਲੀ ਸੀਗੀ, ਪਰ SIR ਨੂੰ ਇਹ ਠੀਕ ਆ ਕਿ ਇਹਨਾਂ ਨੇ ਆਪਣਾ ਪੁਆਇੰਟ ਚੁੱਕਿਆ ਔਰ ਪੁਆਇੰਟ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬ ਹੋਏ, ਪਰ ਜ਼ਿਆਦਾ ਜ਼ੋਰ SIR ਤੇ ਲਾਤਾ, ਜਿਹਨਾਂ ਨੂੰ ਪੇ ਬੈਕ ਨਹੀਂ ਕੀਤਾ। ਪੇ ਬੈਕ ਇਸ ਕਰਕੇ ਨਹੀਂ ਕੀਤਾ ਕਿ SIR ਦੇ ਵਿੱਚ ਲੋਕਾਂ ਨੂੰ ਲੱਗਾ ਵੀ SIR ਦੇ ਨਾਲ ਹੀ ਲੋਕਾਂ ਦੇ ਮਸਲੇ ਇਕੱਲੇ ਹੱਲ ਨਹੀਂ ਹੁੰਦੇ, SIR ਦੇ ਨਾਲ ਹੀ ਜਿਹੜਾ ਹੈਗਾ ਖਾਸ ਕਰਕੇ ਉਹਦਾ ਏਜੰਡਾ ਨਹੀਂ ਬਣਾ ਸਕੇ। ਏਜੰਡਾ ਇਸ ਵੇਲੇ ਲੋਕਾਂ ਦਾ ਜਿਹੜਾ ਖਾਸ ਕਰਕੇ ਹੈਗਾ ਉਹ ਸਿੱਧੇ ਤੌਰ ਤੇ ਕਿਹੜੀ ਧਿਰ ਸਾਹਮਣੇ ਤੌਰ ਤੇ ਕੰਮ ਕਰ ਰਹੀ ਹੈ, ਕਿਹੜੀ ਧਿਰ ਕੋਲ ਇੰਨੇ ਰਿਸੋਰਸਸ ਹੈਗੇ ਆ, ਕਿਹੜੀ ਧਿਰ ਉਹਨਾਂ ਦੀ ਇਮੇਜੀਨੇਸ਼ਨ ਦਾ ਹਿੱਸਾ ਬਣਦੀ ਆ, ਕਿਹੜੀ ਧਿਰ ਇੱਕ ਵੱਡਾ ਏਜੰਡਾ ਚਲਾ ਕੇ ਜਦੋਂ ਤਾਮ ਦਾਮ ਜੋ ਵੀ ਡੰਡ ਭੇਤ ਜਿਹੜਾ ਹੁੰਦਾ ਉਹਨੂੰ ਕਰਕੇ ਅਗਲੇ ਪਾਸੇ ਲਿਜਾ ਸਕਦੀ ਆ।
ਜੀ।
ਇਸੇ ਕਰਕੇ ਜਿਹੜਾ ਮਹਾਗਠਬੰਧਨ ਸੀ ਉਹਦੇ ਕੋਈ ਇੰਨੇ ਰਿਸੋਰਸਸ ਨਹੀਂ ਸੀਗੇ, ਇੰਨੀ ਤਾਕਤ ਨਹੀਂ ਸੀ ਇਸ ਤਰੀਕੇ ਨਾਲ।
ਚਲੋ ਮੈਂ ਆ ਰਿਹਾ ਸਰ, ਇੱਕ ਛੋਟਾ ਜਿਹਾ ਵਕਫਾ ਲੈ ਕੇ ਵਾਪਸ ਆ ਰਿਹਾ ਤੇ ਵਾਪਸ ਆ ਕੇ ਇਸ ਨੂੰ ਹੋਰ ਬਰੀਕੀ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਪਰ ਦੇਖੋ, ਇੱਕ ਮਿਸਟਰ ਓਵੈਸੀ ਦੀ ਪਾਰਟੀ ਦਾ ਜ਼ਿਕਰ ਕਰਨਾ ਜ਼ਰੂਰ ਬਣਦਾ ਸਰ। ਓਵੈਸੀ ਨੇ ਜਿਹੜਾ ਪ੍ਰਚਾਰ ਕੀਤਾ, ਉਹਦੇ ਵਿੱਚ ਪ੍ਰਚਾਰ ਵਿੱਚ ਇਹ ਸਾਬਤ ਕਰਨ ਵਿੱਚ ਉਹ ਕਾਮਯਾਬ ਰਹੇ ਕਿ ਬਹੁਤੀਆਂ ਧਿਰਾਂ ਤੁਹਾਨੂੰ ਸਿਰਫ ਵੋਟ ਬੈਂਕ ਵਜੋਂ ਪ੍ਰਚਾਰਦੀਆਂ ਜਾਂ ਦੇਖਦੀਆਂ ਪਈਆਂ। ਓਵੈਸੀ ਦਾ ਰੋਲ ਅਸੀਂ ਮੰਨੀਏ ਸਰ, ਚਾਹੇ ਸੀਟਾਂ 5 ਦੀ ਗੱਲ ਹੋਵੇ ਚਾਹੇ ਜ਼ਿਆਦਾ ਦੀ ਗੱਲ ਹੋਵੇ ਸਰ।
ਦੇਖੋ, ਦੋ ਤਿੰਨ ਚੀਜ਼ਾਂ ਹੁੰਦਾ ਰਾਜਨੀਤੀ ਦੇ ਵਿੱਚ, ਤੁਹਾਡਾ ਕਿਹੜਾ ਖੇਲਾ ਕਿੱਥੇ ਚੱਲ ਜਾਂਦਾ। ਓਵੈਸੀ ਦਾ ਐਡਵਾਂਟੇਜ ਨੈਚੁਰਲੀ ਜਿਹੜਾ ਹੈਗਾ ਸੀਗਾ ਉਹ ਜਿਹੜਾ ਮਹਾਗਠਬੰਧਨ ਨੂੰ ਨੁਕਸਾਨ ਹੋਇਆ ਉਹਦੇ ਵਿੱਚੋਂ। ਓਵੈਸੀ ਦਾ ਇੱਕ ਐਡਵਾਂਟੇਜ ਜਿਹੜਾ ਹੈਗਾ ਉਹ ਬੀਜੇਪੀ ਨੂੰ ਹੋਇਆ ਉਹਦੇ ਵਿੱਚੋਂ ਆਣ ਕੇ, ਇਹ ਗੱਲ ਬਿਲਕੁਲ ਠੀਕ ਹੈਗੀ ਆ। ਓਵੈਸੀ ਨੂੰ ਹੋ ਸਕਦਾ, ਆਮ ਤੌਰ ਤੇ ਓਵੈਸੀ ਬਾਰੇ ਕਿਹਾ ਜਾਂਦਾ ਹੈਗਾ ਵੀ ਉਹ ਜਿਸ ਕਿਸਮ ਦੀ ਰਾਜਨੀਤੀ ਖੇਡਦਾ ਵਾ ਜਾਂ ਜਿਸ ਤਰੀਕੇ ਨਾਲ ਲਿਆਂਦਾ ਜਾਂਦਾ ਉਹਦੇ ਵਿੱਚੋਂ ਕਰਕੇ ਉਹ 'ਚ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਵਾ ਉਹ ਕਿਤੇ ਨਾ ਕਿਤੇ ਉੱਤੇ ਕਿੰਤੂ ਪਰੰਤੂ ਹੁੰਦਾ। ਤੁਸੀਂ ਦੇਖਿਆ ਹੋਣਾ ਕਿ ਲੋਕ ਸਭਾ
ਚਲੋ ਮੈਂ ਦੋ ਜਣੇ ਦੇ ਨਾਮ ਹੋਰ ਲਵਾਂਗਾ ਸਰ ਤੁਹਾਡੇ ਕੋਲ, ਇੱਕ ਤਾਂ ਪਾਸਵਾਨ, ਇੱਕ ਪ੍ਰਸ਼ਾਂਤ ਕਿਸ਼ੋਰ ਸਰ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕਹਤੇ ਵੀ ਅਸੀਂ ਸੀਐਮ ਬਣਵਾਤੇ, ਕਿੰਨੇ ਐਮਐਲਏ ਬਣਵਾਤੇ, ਪੀਐਮ ਤੱਕ ਬਣਵਾਤੇ ਸਰ, ਉਹਨਾਂ ਦੇ ਆਪਦੇ ਪੱਲੇ ਕੁਝ ਨਹੀਂ ਪਿਆ ਤੇ ਪਾਸਵਾਨ ਜਿਸ ਤਰੀਕੇ ਨਾਲ ਨਿਕਲ ਕੇ ਸਾਹਮਣੇ ਆਇਆ ਸਰ, ਇਹ ਦੋ ਜਣਿਆਂ ਦੇ ਨਾਮ ਸਰ ਜ਼ਰੂਰ ਲਵਾਂਗਾ ਮੈਂ।
ਅਸਲ 'ਚ ਪਤਾ ਕੀ ਆ, ਇੱਕ ਦੋ ਚੀਜ਼ਾਂ ਹੁੰਦੀਆਂ। ਇੱਕ ਤਾਂ ਤੁਸੀਂ ਜਿਹੜਾ ਵੇਖੋ ਪ੍ਰਸ਼ਾਂਤ ਕਿਸ਼ੋਰ ਨੂੰ ਤੁਸੀਂ ਆਊਟਰਾਈਟਲੀ ਬਾਹਰ ਨਹੀਂ ਕੱਢ ਸਕਦੇ। ਉਹਨੇ ਬਹੁਤ ਵੱਡਾ ਜਿਹੜਾ ਹੈਗਾ ਉੱਥੇ ਮੁੱਦਾ ਲਿਆਂਦਾ, ਬਹੁਤ ਸਾਰੇ ਇਸ਼ੂ ਰੇਸ ਕੀਤੇ ਔਰ ਜਿਸ ਤਰੀਕੇ ਨਾਲ ਉਹਨੇ ਕਨਫਰੰਟ ਕੀਤਾ, ਜ਼ਰੂਰੀ ਨਹੀਂ ਹੁੰਦਾ ਕਿ ਪਹਿਲੀ ਵਾਰੀ ਸਾਨੂੰ ਹੁੰਦਾ ਵੀ ਸ਼ਾਇਦ ਪਹਿਲੀ ਵਾਰੀ ਮੁੱਦਿਆਂ ਤੇ ਆ ਜਾਵੇ। ਜਿੰਨਾ ਬਿਹਾਰ ਐਂਟਰੈਂਚਡ ਹੈਗਾ ਵਾ ਉਹ ਜਾਤੀ ਦੇ ਤੌਰ ਦੇ ਉੱਤੇ, ਉਹ ਜਿਹੜਾ ਖਾਸ ਕਰਕੇ ਕਈ ਰੈਗੂਲਰਿਟੀਜ਼ ਹੈਗੀਆਂ ਉਹਦੇ ਵਿੱਚ। ਬਿਹਾਰ ਦੀ ਸੁਸਾਇਟੀ ਜਿਹੜੀ ਆ ਬਹੁਤ ਕੰਪਲੈਕਸ ਹੈ, ਇਸੇ ਕਰਕੇ ਕਹਿੰਦੇ ਨਾ ਵੀ ਹਿੰਦੁਸਤਾਨ ਦੀ ਰਾਜਨੀਤੀ ਦਾ ਇੱਕ ਨਮੂਨਾ ਜਿਹੜਾ ਬਿਹਾਰ ਵਾਲਾ ਨਮੂਨਾ ਹੈਗਾ ਵਾ, ਬਹੁਤ ਕੰਪਲੈਕਸ ਸੁਸਾਇਟੀ ਹੈਗੀ, ਉੱਥੇ ਪਾਵਰਟੀ ਬਹੁਤ ਜ਼ਿਆਦੀ ਹੈ।
ਉੱਥੇ ਨੌਨ ਲਿਟਰੇਸੀ ਬਹੁਤ ਜ਼ਿਆਦਾ ਹੈਗੀ ਆ, ਉੱਥੇ ਰੂਰਲ ਇਸ਼ੂਜ਼ ਬਹੁਤ ਜ਼ਿਆਦਾ ਹੈਗੇ, ਰੋਟੀ ਰੋਜੀ ਦਾ ਬਹੁਤ ਜ਼ਿਆਦਾ ਹੈਗਾ। ਜਿਹੜੇ ਇਸ਼ੂ ਪ੍ਰਸ਼ਾਂਤ ਕਿਸ਼ੋਰ ਨੇ ਉਠਾਏ ਸੀ, ਉਹ ਸਿਵਲ ਸੁਸਾਇਟੀ ਦੇ ਇਸ਼ੂ ਸੀਗੇ। ਉਹ ਜਾਤ ਪਾਤ ਤੋਂ ਉੱਪਰ ਉੱਠਣ ਵਾਲੀ ਗੱਲ ਸੀਗੀ, ਉਹ ਜਿਹੜੀ ਮੁੱਦਿਆਂ ਦੀ ਗੱਲ ਕਰਦਾ ਸੀਗਾ, ਉਹ ਇਹਨਾਂ ਜਿਹੜੀਆਂ ਵੱਡੇ ਧਿਰਾਂ ਸੀਗੀਆਂ ਇਹਨਾਂ ਨੂੰ ਕਨਫਰੰਟ ਕਰਦਾ ਸੀਗਾ। ਇਸ ਕਰਕੇ ਉਹਦੇ ਰੋਲ ਨੂੰ ਤੁਸੀਂ ਅੰਡਰਮਾਈਨ ਨਾ ਕਰੀਏ, ਨਹੀਂ ਮਿਲਿਆ ਤਾਂ ਨਾ ਸਹੀ। ਇਮਰਾਨ ਸਾਹਿਬ ਨੂੰ ਜਿਹੜਾ ਪਾਕਿਸਤਾਨ ਦੇ ਵਿੱਚ ਬਾਅਦ ਚ ਪ੍ਰਾਈਮ ਮਿਨਿਸਟਰ ਬਣਿਆ ਵਾ, ਪ੍ਰੋਮੀਨੈਂਟ ਲੀਡਰ ਬਣਿਆ ਵਾ, 2014 ਦੇ ਵਿੱਚ ਉਹਦੀ ਪਾਰਟੀ ਬਿਲਕੁਲ ਸਾਫ਼ ਹੋ ਗਈ ਸੀ। ਉਹ ਵੀ ਮੁੱਦੇ ਲੈ ਕੇ ਚੱਲਿਆ ਸੀ। ਬਾਅਦ ਚ ਹੌਲੀ ਹੌਲੀ ਤੁਸੀਂ ਸਿੱਖਦੇ ਜੋ, ਲਰਨ ਕਰਦੇ ਜੋ। ਪ੍ਰਸ਼ਾਂਤ ਕਿਸ਼ੋਰ ਕੋਲ ਵੀ ਟਾਈਮ ਹੈਗਾ, ਅਗਲੇ 5 ਸਾਲ ਤੱਕ ਕਰ ਲਏ। ਬਾਕੀ ਜਿਹੜਾ ਤੁਸੀਂ ਉਹਦੇ ਪਾਸਵਾਨ ਦੀ ਗੱਲ ਕਰਦੇ ਹੋ, ਉਹ ਤਾਂ ਉਹਦਾ ਹਿੱਸਾ ਸੀਗਾ, ਐਨਡੀਏ ਦਾ ਹਿੱਸਾ ਜਿਹੜਾ ਸੀਗਾ ਉਹ, ਤੇ ਉਹਦਾ ਜਿਹੜਾ ਇਸੇ ਪਾਸਵਾਨ ਦੀ ਗੱਲ ਕਰਦੇ ਨਾ ਵੀ ਜਿਹੜਾ ਇਹਦਾ ਐਨਡੀਏ ਦਾ ਹਿੱਸਾ ਸੀਗਾ।
ਬਿਲਕੁਲ।
ਉਹ ਇਹਦਾ ਫਾਦਰ ਸਾਹਿਬ ਬਾਰੇ ਵੀ ਇਹ ਕਿਹਾ ਜਾਂਦਾ ਸੀਗਾ, ਉਹਨਾਂ ਨੂੰ ਤੇ ਮੌਸਮ ਵਿਗਿਆਨੀ ਵੀ ਕਿਹਾ ਜਾਂਦਾ ਸੀ ਰਾਜਨੀਤੀ ਦੇ ਉੱਤੇ। ਅਸਲ ਦੇ ਵਿੱਚ ਇੱਕ ਨਾ ਰੇੜਾ ਪੈਂਦਾ ਵਾ ਜਦੋਂ ਐਨਡੀਏ ਐਡਾ ਵੱਡਾ ਇੱਕ ਕਲੈਕਟਿਵਲੀ ਫਾਈਟ ਕਰ ਰਿਹਾ ਔਰ ਜਿਹੜੀਆਂ ਵੋਟਾਂ ਹੈਗੀਆਂ ਉਹਦੇ ਉੱਤੇ ਕਿੰਤੂ ਪਰੰਤੂ ਨਹੀਂ ਹੋ ਰਿਹਾ, ਉਹ ਪੂਰੀ ਦੀ ਪੂਰੀ ਇੱਕ ਧਿਰ ਨੂੰ ਪੈ ਰਹੀ ਆ। ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਵੀ ਇਹ ਵੋਟ ਮੈਨੂੰ ਪੈ ਰਹੀ ਆ, ਇਹ ਡਿਵੈਲਪਮੈਂਟ ਨੂੰ ਪੈ ਰਹੀ ਆ, ਇਹ ਬਿਹਾਰ ਨੂੰ ਪੈ ਰਹੀ ਆ, ਇਹ ਡਬਲ ਇੰਜਨ ਸਰਕਾਰ ਨੂੰ ਪੈ ਰਹੀ ਆ, ਇਹ ਜੰਗਲ ਰਾਜ ਦੇ ਵਿਰੁੱਧ ਪੈ ਰਹੀ ਆ। ਤਾਂ ਇਸ ਕਰਕੇ ਨੈਚੁਰਲੀ ਉਹਦਾ ਫਰਕ ਪੈਂਦਾ ਕਿ ਉਹਦੇ ਵਿੱਚ ਫਿਰ ਜਿਹੜਾ ਇਹ ਜਿਹੜੀ ਹੁੰਦੀ ਨਾ ਕਈ ਵਾਰੀ ਜਿਹੜੀ ਥੋੜਾ ਜਿਹਾ ਵੀ ਰੇੜਾ ਲੱਗ ਜੇ ਤੇ ਤੁਹਾਡੀ ਜਿਹੜੀ ਹੁਣ ਸਟ੍ਰਾਈਕ ਰੇਟ ਉਹਨਾਂ ਦਾ ਕਿੰਨਾ, 20 ਸੀਟਾਂ ਜਿੱਤ ਗਏ ਉਹਦੇ ਵਿੱਚੋਂ ਕਰਕੇ।
ਚਲੋ, ਕੁੱਲ ਮਿਲਾ ਕੇ ਤੁਸੀਂ ਇਹ ਕਹਿ ਰਹੇ ਹੋ ਕਿ ਪਾਸਵਾਨ ਹਰਾਂ ਨੂੰ ਵੀ ਫਾਇਦਾ ਹੋਇਆ ਨਿਤਿਸ਼ ਤੇ ਨਰਿੰਦਰ ਮੋਦੀ ਦਾ। ਸਰ, ਮੇਰਾ ਸਵਾਲ ਇਹ ਹੈ ਸੇਖੋਂ ਸਾਹਿਬ, ਰਾਹੁਲ ਗਾਂਧੀ ਬਾਰੇ ਹੁਣ ਰੀਥਿੰਕ ਕਰਨ ਦੀ ਜ਼ਰੂਰਤ ਹੈ? ਕਿਉਂਕਿ ਰਾਹੁਲ ਗਾਂਧੀ ਨੂੰ ਹਮੇਸ਼ਾ ਇਹ ਕਿਹਾ ਜਾਂਦਾ ਹੈ ਕਿ ਉਹ ਛੁੱਟੀਆਂ ਮਨਾਉਂਦੇ ਆ ਪੋਲਿਟਿਕਸ ਦੇ ਵਿੱਚ। ਸਰ, ਇਹ ਕਿਉਂ ਕਿਹਾ ਜਾਂਦਾ ਸਰ? ਉਹ ਟੈਗ ਕਿਉਂ ਨਹੀਂ ਲਾਹ ਪਾ ਰਹੇ?
ਰਾਹੁਲ ਗਾਂਧੀ ਤੁਸੀਂ ਦੇਖੋ ਕਿੱਡੇ ਵੱਡੇ ਨਿਜ਼ਾਮ ਨਾਲ ਲੜ ਰਿਹਾ, ਕਿੱਡੇ ਵੱਡੇ ਸਿਸਟਮ ਨਾਲ ਲੜ ਰਿਹਾ। ਕਿਹੜਾ ਵਿਅਕਤੀ ਹੋਰ ਹੈਗਾ ਜਿਹੜਾ ਇਹ ਮੋਦੀ ਦਾ, ਆਰਐਸਐਸ ਦਾ ਸਿਸਟਮ ਦੇ ਖਿਲਾਫ ਲੜ ਰਿਹਾ? ਉਹ ਉਸ ਤਰੀਕੇ ਨਾਲ ਦੇਖਿਆ ਜਾਵੇ, ਕਿਹੜਾ ਲੀਡਰ ਹੈ ਇਹਦੇ ਵਿੱਚ? ਹੈ ਕੋਈ ਲੀਡਰ ਦੇ ਵਿੱਚੋਂ ਕਰਕੇ? ਦੂਸਰੇ ਪਾਸੇ ਤਾਕਤ ਤੁਹਾਡੇ ਕੋਲ ਹੈਗੀ ਆ, ਘਰ ਖਾਲੀ ਕਰਾ ਦਿੰਦੇ ਜੋ ਹਰ ਪਾਸੇ ਤੁਹਾਡੇ, ਤੁਸੀਂ ਉਹਨੂੰ ਕਰਦੇ ਹੋ, ਫਿਰ ਵੀ ਲੜਨ ਡਿਆ। ਮੈਂ ਤੁਹਾਨੂੰ ਉਹਨੂੰ ਸਲਾਮ ਕਰਦਾ ਇਸ ਮਾਮਲੇ ਦੇ ਵਿੱਚ। ਉਹਦੀ ਪਾਰਟੀ ਦੇ ਵਿੱਚ ਇੰਨਾ ਬੁਰਾ ਹਾਲ ਹੋਇਆ ਪਿਆ ਵਾ, ਮਤਲਬ ਤੁਸੀਂ ਦੇਖੋ ਜਿਹੜਾ ਸ਼ਕੀਲ ਅਹਿਮਦ ਸਾਹਿਬ ਸੀ, ਇਹ ਕਿੰਨੇ ਲੰਮੇ ਸਮੇਂ ਤੋਂ ਉਹ ਦਾਦੇ ਪੜਦਾਦੇ ਦੇ ਉੱਤੋਂ ਤੇ ਇਹ ਖੁਦ ਲੈ ਕੇ ਕਾਂਗਰਸ ਦੇ ਕਿੰਨਾ ਲਿਆ, ਲਾਸਟ ਮਿੰਟ ਤੇ ਉਹਨਾਂ ਨੂੰ ਬੈਕ ਸਟੈਪ ਕਰ ਗਿਆ। ਤੋ ਕਾਂਗਰਸ ਦਾ ਰਾਹੁਲ ਗਾਂਧੀ ਨੂੰ ਸਿਰਫ ਤੇ ਸਿਰਫ ਆਪਣੀ ਪਾਰਟੀ ਜਿਹੜੀ ਹੈਗੀ ਆ ਉਹਦੇ ਉੱਤੇ ਉਹਨੂੰ ਫੋਕਸ ਦੇਣਾ ਪਊਗਾ। ਕੱਢਣੇ ਚਾਹੀਦੇ ਬਾਹਰ ਜਿਹੜੇ ਹੈਗੇ, ਜਿਹੜੇ ਇਸ ਕਿਸਮ ਦੇ ਜਿਹੜੇ ਆ ਸ਼ਾਦੀ ਵਾਲੇ ਘੋੜੇ ਆ, ਜਿਹੜੇ ਜਿਹੜੇ ਲੰਗੜੇ ਘੋੜੇ ਉਹਨਾਂ ਨੂੰ ਕਿਹਾ ਵਾ, ਇਹ ਤੇ ਫਾਈਟਰ ਲਿਆਉਣ ਦੀ ਲੋੜ ਆ, ਸਾਰੀ ਸਟੇਟ ਦੇ ਵਿੱਚ ਲਿਆਉਣ ਦੀ ਲੋੜ ਆ, ਯੰਗ ਨੂੰ ਲਿਆਉਣਾ ਪਊਗਾ। ਰਾਹੁਲ ਗਾਂਧੀ ਇਹ ਲੱਗਦਾ ਹੈ, ਪਰ ਜਿਹੜੀ ਉਹ ਫਾਈਟ ਦੇ ਰਿਹਾ ਆਮ ਲੋਕਾਂ ਦੇ ਬਿਹਾਫ ਤੇ, ਉਹ ਪੋਲੀਟੀਕਲ ਸਫਲਤਾ ਮਿਲਦੀ ਹੈ ਨਹੀਂ ਮਿਲਦੀ ਉਹ ਗੱਲ ਪੁਆਇੰਟ ਆ। ਰਾਜਨੀਤੀ ਸਿਰਫ ਚੋਣਾਂ ਲੜਨ ਤੱਕ ਸੀਮਿਤ ਨਹੀਂ ਹੁੰਦੀ। ਰਾਜਨੀਤੀ ਲੋਕਾਂ ਦੇ ਹਿੱਤਾਂ ਪ੍ਰਤੀ ਜਾਂ ਸੁਚੇਤ ਜਾਂ ਲੋਕਾਂ ਦੇ ਹਿੱਤਾਂ ਨੂੰ ਬਚਾਉਣ ਦੀ ਇੱਕ ਲੰਬੀ ਪ੍ਰਕਿਰਿਆ ਹੈ ਤੇ ਮੈਨੂੰ ਲੱਗਦਾ ਉਹਦੇ ਵਿੱਚ ਰਾਹੁਲ ਗਾਂਧੀ ਬਹੁਤ ਇੰਪੋਰਟੈਂਟ ਰੋਲ ਪਲੇ ਕਰ ਰਿਹਾ।
ਚਲੋ, ਤੁਸੀਂ ਦੋ ਦੋ ਨਾਵਾਂ ਬਾਰੇ ਬਹੁਤ ਸਪਸ਼ਟਤਾ ਦਿੱਤੀ ਹੈ ਸਰ, ਇੱਕ ਰਾਹੁਲ ਗਾਂਧੀ ਬਾਰੇ ਤੇ ਇੱਕ ਪ੍ਰਸ਼ਾਂਤ ਕਿਸ਼ੋਰ ਬਾਰੇ। ਤੁਸੀਂ ਕਿਹਾ ਕਿ ਚੋਣ ਨਤੀਜੇ ਕੁਝ ਵੀ ਹੋਣ ਪਰ ਉਹ ਆਪਦੇ ਲੱਗੇ ਹੋਏ ਆ।
ਸੇਖੋਂ ਸਾਹਿਬ, ਜਦੋਂ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰਦੇ ਹਾਂ, ਐਨਡੀਏ ਸਰਕਾਰ ਦੀ, ਦੇਸ਼ ਦੀ ਗੱਲ ਕਰਦੇ ਹਾਂ, ਉਦੋਂ ਨਿਤਿਸ਼ ਕੁਮਾਰ ਤੇ ਜਿਹੜੇ ਦੂਜੇ ਉਹਨਾਂ ਦੇ ਧਿਰ ਹੈਗੀ ਹੈ ਨਾਇਡੂ ਸਾਹਿਬ, ਜਦੋਂ ਅਸੀਂ ਇਹਨਾਂ ਦੀ ਗੱਲ ਕਰਦੇ ਹਾਂ ਤੇ ਉਦੋਂ ਇਉਂ ਲੱਗਦਾ ਹੈ ਕਿ ਬੀਜੇਪੀ ਇੰਨੀਆਂ ਸੀਟਾਂ ਜਿੱਤਣ ਦੇ ਬਾਅਦ ਵੀ ਆਪਦੇ ਮੁੱਖ ਮੰਤਰੀ ਬਾਰੇ ਫਿਲਹਾਲ ਨਹੀਂ ਸੋਚੂਗੀ। ਸਰ, ਲੱਗਦਾ ਹੈ ਕਿ ਬੀਜੇਪੀ ਅੰਦਰ ਖਾਤੇ ਸੋਚਦੀ ਪਈ ਹੋਊਗੀ ਜਾਂ ਤੁਹਾਨੂੰ ਲੱਗਦਾ ਹੈ ਕਿ ਉਹ ਹਜੇ ਸੋਚ ਰਹੇ ਹੋਣਗੇ ਹਜੇ ਨਿਤਿਸ਼ ਨੂੰ ਹੋਰ ਟਾਈਮ ਦੇਣਾ ਚਾਹੀਦਾ ਸਾਨੂੰ?
ਜਿਹੜਾ ਕੰਮ ਨਿਤੀਸ਼ ਨੇ ਕਰੀ ਜਾਣਾ, ਸਾਰਾ ਕੰਮ ਤੇ ਉਹ ਦੂਸਰੇ ਕਰੀ, ਬੀਜੇਪੀ ਦਾ ਨਿਤੀਸ਼ ਕੰਮ ਕਰਨ ਡਿਆ। ਇਸ ਵੇਲੇ ਨਸ਼ੀਦ ਜਿਹੜਾ ਹੈਗਾ, ਨਿਤੀਸ਼ ਕੁਮਾਰ ਜੀ ਜਿਹੜੇ ਹੈਗੇ, ਉਹ ਬੀਜੇਪੀ ਦੇ ਕੈਪਟਿਵ ਆ। ਸਾਹ ਨਹੀਂ, ਪੋਲੀਟੀਕਲ ਤੌਰ ਦੇ ਉੱਤੇ ਸਾਹ ਨਹੀਂ ਲੈ ਸਕਦੇ ਬੀਜੇਪੀ ਦੀ ਜਿਹੜੀ ਹੈਗੀ ਦੂਸਰੀ ਮਰਜ਼ੀ ਤੋਂ ਬਿਨਾਂ। ਜਦੋਂ ਲੋੜ ਪਊ ਲਾਂਭੇ ਕਰ ਦੇਣਗੇ। ਬਹੁਤ ਡੈਲੀਕੇਟ ਬੈਲੈਂਸ ਆ ਬੀਜੇਪੀ ਤੇ ਜਿਹੜੀਆਂ ਖਾਸ ਕਰਕੇ ਐਲਜੀਪੀ ਤੇ ਜਿਹੜਾ ਹੈਮ ਵਾਲੇ ਜਿਹੜੇ ਹੈਗੇ ਆ, ਉਹਨਾਂ ਦੀਆਂ ਆਲਮੋਸਟ ਉਹ ਮੈਜੋਰਟੀ ਦੇ ਨੇੜੇ ਪਹੁੰਚ ਜਾਂਦੇ। ਚਾਰ ਪੰਜ ਲੋਕ ਉਹਨਾਂ ਨੂੰ ਹੋਰ ਚਾਹੀਦੇ ਆ। ਜਿੰਨੇ ਮਰਜ਼ੀ ਬੰਦੇ ਤੋੜ ਲਓ, ਬੀਜੇਪੀ ਤੋਂ ਬਹੁਤ ਵੱਡਾ ਆਰਟ ਹੈਗਾ, ਜਿਹਨੂੰ ਮਰਜ਼ੀ ਤੋੜ ਲਓ। ਇਸ ਵੇਲੇ ਬੀਜੇਪੀ ਨੇ ਇਹਨਾਂ ਚੋਣਾਂ ਦੇ ਵਿੱਚ ਨਿਤੀਸ਼ ਲਈ ਰਾਜਨੀਤੀ ਦੇ ਵਿੱਚ ਇੰਡੀਪੈਂਡੈਂਟ ਖਿਲਾੜੀ ਬਣਨ ਦੇ ਸਾਰੇ ਰਸਤੇ ਬੰਦ ਕਰ ਦਿੱਤੇ ਆ। ਟੋਟਲ ਡਿਪੈਂਡੈਂਟ ਹੋ ਗਿਆ ਉਹਨਾਂ ਦੇ ਉੱਤੇ। ਇਸ ਕਰਕੇ ਉਹਨੂੰ ਰੱਖਦੇ ਆ, ਨਹੀਂ ਰੱਖਦੇ, ਕਦੋਂ
ਨਹੀਂ, ਫਿਰ ਸਰ ਦੋਨੋਂ ਪਾਸੇ ਫਿਰ ਆਪਾਂ ਦੇਖ ਸਕਦੇ ਹਾਂ ਸਰ, ਫਿਰ ਨਿਤਿਸ਼ ਦੀ ਉੱਥੇ ਸੈਂਟਰ 'ਚ ਲੋੜ ਹੈ, ਇੱਥੇ ਇਹਨਾਂ ਨੂੰ ਨਿਤਿਸ਼ ਦੀ ਲੋੜ ਹੈ, ਇਸ ਤਰੀਕੇ ਦੇਖੀਏ ਕਿ ਨਹੀਂ ਸਰ?
ਨਹੀਂ, ਲੋੜ ਬੀਜੇਪੀ ਨੂੰ ਕਿਹਦੀ ਲੋੜ ਹੁੰਦੀ ਆ? ਅਮਰਿੰਦਰ ਸਿੰਘ ਦੀ ਕਿੰਨੀ ਕੁ ਲੋੜ ਹੈਗੀ ਆ? ਬਲਰਾਮ ਜਾਖੜ ਦੀ ਕਿੰਨੀ ਲੋੜ ਹੈਗੀ ਆ? ਹੋਰ 20 ਬੰਦੇ ਗਏ, ਉਹਨਾਂ ਦੀ ਕਿੰਨੀ ਲੋੜ ਹੈਗੀ ਆ? ਲੋੜ ਵਾਲਾ ਹੈ ਹੀ ਨਹੀਂ ਉਹਦੇ ਵਿੱਚੋਂ। ਪੁਆਇੰਟ ਹੈਗਾ ਵੀ ਜਦੋਂ ਉਹਨਾਂ ਨੇ ਸਟ੍ਰਾਈਕ ਕੀਤਾ, ਜਦੋਂ ਕੱਢਣਾ ਹੋਊ ਬਾਹਰ ਕੱਢ ਕੇ ਰੱਖ ਦੇਣਗੇ, ਬੰਦੇ ਤੋੜਨੇ ਉਹ ਦੇਣਗੇ। ਨਿਤੀਸ਼ ਕੁਮਾਰ ਦੀ ਉਹ ਘੁਰਕੀ ਜਿਹੜੀ ਸੀਗੀ ਕਿ ਤੁਹਾਡੀ ਸਰਕਾਰ ਸੈਂਟਰ ਦੇ ਵਿੱਚ ਸਾਡੇ ਕਰਕੇ ਤੇ ਉਹ ਜਿਹੜਾ ਆਪਣਾ ਹੈਗਾ ਤੇਲਗੂ ਦੇਸ਼ਮ ਪਾਰਟੀ ਦਾ, ਉਹਦੇ ਤੌਰ ਤੇ ਖੜੀ ਹੈ, ਇਹ ਖਤਮ ਹੋ ਗਈ। ਉਹਦੀ ਥੋੜੀ ਬਹੁਤੀ ਹੋ ਸਕਦੀ ਆ। ਨਿਤੀਸ਼ ਕੁਮਾਰ ਟੋਟਲੀ ਡਿਪੈਂਡੈਂਟ ਜਿਹੜਾ ਹੈਗਾ ਵਾ, ਉਹ ਬੀਜੇਪੀ ਤੇ ਹੋ ਗਿਆ, ਨਰਿੰਦਰ ਮੋਦੀ ਤੇ ਹੋ ਗਿਆ। ਜਿਸ ਤਰੀਕੇ ਉਹਨਾਂ ਨੂੰ ਕਹਿ ਰਿਹਾ ਵੀ ਬਹੁਤ ਲੰਮਾ ਤਜਰਬਾ ਹੋ ਗਿਆ, ਉਮਰ ਦਾ ਦੂਸਰਾ ਕਾਫੀ ਜ਼ਿਆਦਾ ਹੋ ਗਿਆ, ਇਸ ਕਰਕੇ ਉਹ ਮੁੱਖ ਮੰਤਰੀ ਬਣਦੇ ਆ, ਬਣਾ ਕੇ ਰੱਖਣਗੇ। ਕੰਮ ਸਾਰਾ ਜਿਹੜਾ ਹੈਗਾ ਉਹ ਬੀਜੇਪੀ ਦਾ ਹੋਊਗਾ, ਡਿਪੈਂਡੈਂਸ ਉਹਨਾਂ ਦੀ ਜਿਹੜੀ ਆ ਬੀਜੇਪੀ ਤੇ ਹੋਊਗੀ। ਇਸ ਕਰਕੇ ਜੇ ਉਹਨਾਂ ਨੇ ਆਪਣੀ ਕੁਰਸੀ ਬਚਾਉਣੀ ਆ, ਸਮਾਂ ਕੱਢਣਾ ਵਾ, ਤਾਂ ਉਹ ਜਿੱਦਾਂ ਬੀਜੇਪੀ ਕਹੂਗੀ ਉਸੇ ਤਰੀਕੇ ਨਾਲ ਚੱਲੂਗੀ। ਇੰਡੀਪੈਂਡੈਂਟ ਫੈਸਲੇ ਲੈਣ ਦੀ ਕਪੈਸਿਟੀ ਜਿਹੜੀ ਆ ਉਹਨਾਂ ਦੀ ਇਸ ਇਲੈਕਸ਼ਨ ਨੇ ਬਹੁਤ ਘਟਾਤੀ ਆ।
ਬਿਲਕੁਲ ਸਰ, ਤੁਸੀਂ ਸਪਸ਼ਟ ਕੀਤਾ ਬਹੁਤ ਚੀਜ਼ਾਂ। ਇੱਕ ਆਖਰੀ ਸਵਾਲ ਇਹ ਕਰ ਰਿਹਾ ਸਰ, ਜਿਹੜੀਆਂ ਫਿਊਚਰ ਇਲੈਕਸ਼ਨ ਹੈ ਸਰ, ਇਸ ਤੋਂ ਬਾਅਦ ਕਈ ਸਟੇਟ ਵਿੱਚ ਇਲੈਕਸ਼ਨ ਹੈ, ਉਹਦੇ ਵਿੱਚ ਯੂਪੀ ਦਾ ਵੀ ਜ਼ਿਕਰ ਹੋਊਗਾ, ਵੈਸਟ ਬੰਗਾਲ ਦਾ ਵੀ ਜ਼ਿਕਰ ਹੋਊਗਾ, ਉਹਦੇ ਵਿੱਚ ਹੋਰ ਸਟੇਟਸ ਦਾ ਵੀ ਜ਼ਿਕਰ ਹੋਊਗਾ। ਹਜੇ ਪੰਜਾਬ ਵੀ ਹੈ 27 ਦੇ ਵਿੱਚ ਸਰ, ਅਸੀਂ ਪੰਜਾਬ ਦਾ ਜ਼ਿਕਰ ਨਹੀਂ ਕਰ ਰਹੇਗੇ। ਉਹਨਾਂ ਇਲੈਕਸ਼ਨਸ ਦੇ ਉੱਤੇ ਅਸਰ ਪਊਗਾ ਸਰ ਇਸ ਜਿੱਤ ਦਾ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਐਨਡੀਏ ਮੋਰ ਪਾਵਰਫੁਲ ਹੋ ਗਈ ਹੈ ਸਰ?
ਨਹੀਂ, ਵੇਖੋ, ਇਸ ਵੇਲੇ ਤਾਂ ਪ੍ਰੈਕਟੀਕਲ ਛਾ ਰਹੀ ਹੈ। ਥੋੜ੍ਹੀ ਜਿਹੀ ਰੈਜ਼ਿਸਟੈਂਸ ਮਿਲਦੀ ਆ ਤੇ ਤਾਮਿਲਨਾਡੂ ਤੋਂ ਸਟਾਲਿਨ ਤੋਂ ਮਿਲ ਰਹੀ ਆ। ਮੈਨੂੰ ਨਹੀਂ ਲੱਗਦਾ ਕਿ ਮਮਤਾ ਜਿਹੜੀ ਬੈਨਰਜੀ ਹੈਗੀ, ਅਗਲਾ ਉਹਨਾਂ ਦਾ ਟਾਰਗੇਟ ਜਿਹੜਾ ਹੈਗਾ ਉਹ ਹੈਗਾ ਬੰਗਾਲ, ਕਿਉਂਕਿ ਇਸ ਕਰਕੇ ਬਿਹਾਰ ਤੇ ਬਹੁਤ ਜ਼ੋਰ ਲਾਇਆ ਸੀਗਾ। ਕਿੰਨਾ ਜਿਹੜੀ ਹੈ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੂਸਰਿਆਂ ਨੂੰ ਨਾਲ ਲੈ ਕੇ ਚੱਲ ਸਕਦੀ ਹੈ, ਚਾਹੇ ਉਹ ਲੈਫਟ ਵਾਲੇ ਹੈਗੇ ਆ, ਚਾਹੇ ਕਾਂਗਰਸ ਵਾਲੇ ਆ। ਜੇ ਮਮਤਾ ਆਪਣੇ ਤੌਰ ਤੇ ਜਿੱਦਾਂ ਪਿਛਲਾ ਸਮਾਂ ਚੱਲਦਾ ਰਿਹਾ ਤੇ ਫਿਰ ਉਹਦੇ ਲਈ ਬਹੁਤ ਵੱਡਾ ਚੈਲੰਜ ਹੋਊਗਾ। ਤੋ ਇਸ ਕਰਕੇ ਹੋਰ ਤਾਂ ਕਿਤੇ ਰਿਹਾ ਨਹੀਂ, ਨਾਰਥ ਈਸਟ ਸਾਰੇ ਦੇ ਕੋਲ, ਵੈਸਟ ਸਾਰੇ ਦੇ ਕੋਲ ਚਲੇ ਗਿਆ। ਤੁਸੀਂ ਦੇਖੋ, ਉੜੀਸਾ ਆ ਗਿਆ, ਦੂਸਰਾ ਆਪਣਾ ਜਿਹੜਾ ਹੈਗਾ ਸੀ ਮਹਾਰਾਸ਼ਟਰ ਆ ਗਿਆ, ਗੁਜਰਾਤ ਇਹਨਾਂ ਦੇ ਕੋਲ ਇਹ ਹੈਗਾ ਵਾ, ਸੈਂਟਰ ਇੰਡੀਆ ਸਾਰਾ ਇਹਨਾਂ ਦੇ ਕੋਲ ਹੈਗਾ ਵਾ, ਹਰਿਆਣਾ ਇਹਨਾਂ ਕੋਲ ਆ, ਦੂਸਰਾ ਹੈ ਜੰਮੂ ਕਸ਼ਮੀਰ ਜਿਹੜਾ ਯੂਨੀਅਨ ਟੈਰੀਟਰੀ ਹੈਗੀ ਆ। ਪੰਜਾਬ ਦੇ ਵਿੱਚ ਤਾਂ ਕੋਈ ਹੈ ਹੀ ਨਹੀਂ ਉਹਦੇ ਵਿੱਚੋਂ। ਕਿੰਨਾ ਕੁ ਚਿਰ ਪੰਜਾਬ ਬਚਿਆ ਰਹੂਗਾ ਜਾਂ ਕਿੰਨਾ ਕੁ ਚਿਰ ਪੰਜਾਬ ਵਾਲੇ ਆਪਣੇ ਨੂੰ ਬਚਾਉਂਦੇ ਰਹਿਣਗੇ? ਜੇ ਬਚਿਆ ਤਾਂ ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਤੇ ਜੇ ਨਹੀਂ ਬਚਦਾ ਤੇ ਉਹਦੇ ਨਾਲ ਬਹੁਤਾ ਕੋਈ ਉਹ ਕੋਈ ਕਿਸਮ ਦੀ ਗੱਲ ਨਹੀਂ ਹੁੰਦੀ। ਬੀਜੇਪੀ ਇਸ ਵੇਲੇ ਬਹੁਤ ਵੱਡਾ ਚੈਲੰਜ ਆ, ਇਹ ਮਤਲਬ ਦੇਸ਼ ਦੇ ਵਿੱਚ ਬਹੁਤ ਵੱਡੀ ਤਾਕਤ ਹੈਗੀ ਆ। ਕੌਣ ਰੈਜ਼ਿਸਟ ਕਰੂਗਾ? ਬਹੁਤ ਡਿਫਿਕਲਟ ਹੋ ਗਿਆ। ਜਿਸ ਤਰੀਕੇ ਦਾ ਤਾਮ ਝਾਮ ਵਰਤਿਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਇੰਸਟੀਟਿਊਸ਼ਨ ਜਿਹੜੀਆਂ ਹੈਗੀਆਂ ਵਾ ਉਹਨਾਂ ਨੂੰ ਕਾਬੂ ਕਰਕੇ ਜਾਂ ਇੰਸਟੀਟਿਊਸ਼ਨ ਦੇ ਬੈਠੇ ਸੰਵਿਧਾਨਕ ਪਦਾਂ ਤੇ ਬੈਠੇ ਹੋਏ ਲੋਕ ਆਪੋਜੀਸ਼ਨ ਪਾਰਟੀਆਂ ਨੂੰ ਰਿਡੀਕਿਊਲ ਕਰਦੇ ਆ ਜਾਂ ਆਪੋਜੀਸ਼ਨ ਪਾਰਟੀ ਦੇ ਕਹੇ ਹੋਏ ਗੱਲਾਂ ਦੀ ਬਹੁਤਾ ਧਿਆਨ ਨਹੀਂ ਦਿੰਦੇ ਉਹਦੇ ਵਿੱਚੋਂ। ਜਿੱਦਾਂ ਉਹ ਕਹਿੰਦੇ ਆ ਨਾ ਵੀ ਪਿੱਚ ਵੀ ਆਪ ਬਣਾ ਕੇ ਦਿੰਦੇ ਆ ਤੇ ਫਿਰ ਜਿਹੜੇ ਅੰਪਾਇਰ ਜਿਹੜੇ ਹੁੰਦੇ ਉਹ ਪਲੇਅਰ ਵੀ ਆਪ ਬਣ ਜਾਂਦੇ ਆ। ਜਦੋਂ ਤੱਕ ਇਹ ਸਿਸਟਮ ਚੱਲੂਗਾ, ਜੁਡੀਸ਼ਰੀ ਵਾਲਾ ਪਾਸਾ ਵੀ ਆਪਾਂ ਪਹਿਲੇ ਸਮੇਂ ਦੇਖਿਆ ਕਿ ਕਾਫੀ ਉਹਨਾਂ ਦੇ ਵਿੱਚ ਜੱਜਸ ਕਹਿ ਰਹੇ ਆ ਵੀ ਬਹੁਤ ਪ੍ਰੈਸ਼ਰ ਪੈ ਰਿਹਾ ਸੀ, ਕਿ former Chief Justice of India ਕਹਿੰਦੇ ਸੀ ਕਿ ਉਹਨਾਂ ਦੇ ਪਰਿਵਾਰ ਦੇ ਉੱਤੇ ਬਹੁਤ ਪ੍ਰੈਸ਼ਰ ਪਾਇਆ ਗਿਆ ਸੀ। ਇਸ ਤਾਣੇ ਬਾਣੇ ਦੇ ਵਿੱਚ ਦੇਸ਼ ਵਾਸਤੇ, ਲੋਕਾਂ ਵਾਸਤੇ ਤੇ ਸੰਵਿਧਾਨਕ ਸੰਸਥਾ ਵਾਸਤੇ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ, ਜਿਹੜੇ ਤੁਹਾਡੇ ਸਾਡੇ ਸਧਾਰਨ ਲੋਕ ਜਿੰਨੇ ਵੀ ਹੈਗੇ ਆ, ਜਿਨ੍ਹਾਂ ਦਾ ਡੈਮੋਕ੍ਰੇਸੀ 'ਤੇ ਯਕੀਨ ਹੈਗਾ, ਜਿਹੜੇ ਕਿਰਤੀ ਲੋਕ ਹੈਗੇ ਆ, ਜਿਹੜੇ ਚਾਹੁੰਦੇ ਆ ਕਿ ਪਰੰਪਰਾ ਸਾਡੀ ਜਿਹੜੀ ਸੀ ਧਰਮ ਨਿਰਪੱਖਤਾ ਵਾਲੀ ਪਰੰਪਰਾ ਸੀਗੀ ਉਹ ਬਣੀ ਰਵੇ, ਉਹਨਾਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਂਦੀ ਆ ਕਿ ਉਹ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਪੀਸਫੁਲ ਤਰੀਕੇ ਦੇ ਨਾਲ ਇਸ ਤਰੀਕੇ ਦੀ ਲਾਮਬੰਦੀ ਕਰਨ ਤਾਂ ਕਿ ਜ਼ਿਆਦਾ ਡੈਮੇਜ ਨਾ ਹੋਵੇ, ਇੰਨਾ ਡੈਮੇਜ ਨਾ ਹੋਵੇ ਕਿ ਮੁੜ ਕੇ ਉਹ ਇਰਰਿਪੇਅਰੇਬਲ ਬਣ ਜਾਏ।
ਡੈਮੋਕ੍ਰੇਸੀ ਲਈ ਬਹੁਤ ਅਲਾਰਮਿੰਗ ਸਿਚੁਏਸ਼ਨ ਹੈ, ਤੁਸੀਂ ਇਹ ਕਹਿ ਰਹੇ ਹੋ?
ਕਿਹਾ ਜਾ ਸਕਦਾ, ਜਦੋਂ ਇੱਕੋ ਧਿਰ, ਸਾਰਾ ਇੱਕੋ ਧਿਰ ਹਾਵੀ ਹੋ ਰਹੀ ਹੈ। ਐਮਰਜੈਂਸੀ 'ਚ ਕੀ ਹੋਇਆ ਸੀਗਾ? ਇੰਦਰਾ ਗਾਂਧੀ ਵੇਲੇ ਕੀ ਹੁੰਦਾ ਸੀਗਾ? ਕਿੱਥੇ ਕੀ ਜਸਟਿਸ ਬਦਲ ਦਿੱਤੇ ਉਹਦੇ ਵਿੱਚੋਂ, Chief of the Army Staff ਨੂੰ ਆਪਣੇ ਤਰੀਕੇ ਨਾਲ ਲਾ ਦਿੱਤਾ ਗਿਆ, ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਸਰਕਾਰਾਂ ਨੂੰ ਡਿਸਮਿਸ ਕਰ ਦਿੱਤਾ। ਹੁਣ ਤਾਂ ਹੋਰ ਗੱਲ ਹੈਗੀ ਆ, ਸੈਂਟਰ ਕੋਲ ਸਾਰੇ ਰਿਸੋਰਸਸ ਆ ਕੇ, ਪੈਸੇ ਉਹਨਾਂ ਦੇ ਕੋਲ, ਜਿਹਨੂੰ ਦੇਣੇ ਦਿਓ, ਜਿਹਨੂੰ ਨਹੀਂ ਦੇਣੇ ਨਾ ਦਿਓ, ਜਿਹੜਾ ਮਰਜ਼ੀ ਏਜੰਡਾ ਬਣਾ ਲਓ। ਬਿਹਾਰ 'ਚ 10,000 ਦੇ ਦਿਓ ਤੇ ਹੋਰ ਕਿਤੇ ਦੇਣ ਦੀ ਲੋੜ ਨਹੀਂ ਹੈਗੀ। ਕੱਲ੍ਹ ਨੂੰ ਪੰਜਾਬ ਦੇ ਵਿੱਚ ਵੀ ਇਦਾਂ ਦਾ ਕੁਛ ਨਾ ਕੁਛ ਆਜੂ, ਇਲੈਕਸ਼ਨ ਹੋਊਗੀ ਤਾਂ। ਇਹ ਕੋਈ ਇੱਕ ਲੈਵਲ ਪਲੇਇੰਗ ਨਹੀਂ ਹੈਗੀ ਡੈਮੋਕ੍ਰੇਸੀ ਦੀ। ਲੈਵਲ ਪਲੇਇੰਗ ਹੈ, ਦੂਸਰੇ ਮੌਕਾ ਦਿਓ ਉਹਦੇ ਵਿੱਚ ਆਣ ਕੇ ਉਹਨਾਂ ਦੀ ਗੱਲ ਸੁਣੀ ਜਾਵੇ। ਮੀਡੀਆ ਕੀ ਰੋਲ ਪਲੇ ਕਰਨ ਡਿਆ ਤੁਹਾਡਾ?
ਅਜੇ ਇਹਦੇ 'ਚ ਇਹਦਾ ਇੱਕ ਇੰਪੈਕਟ ਜਿਹੜਾ ਹੈਗਾ ਤੁਹਾਡੀ ਮੀਡੀਆ ਦਾ ਵੀ, ਬਾਰ-ਬਾਰ ਤੁਸੀਂ ਉਹੀ ਗੱਲਾਂ ਉਹਨਾਂ ਨੂੰ ਦੱਸੀ ਜਾਂਦੇ ਜੋ, ਉਹੀ ਬੱਲੇ ਬੱਲੇ ਹੋਈ ਜਾਂਦੀ, ਉਹੀ ਪ੍ਰਚਾਰ ਹੋਈ ਜਾਂਦਾ। ਜਿਹੜੀਆਂ ਕੋਈ ਗਲਤੀਆਂ ਕਰਦਾ ਵਾ, ਨੈਗੇਟਿਵ ਜਿਹੜੀ ਚੀਜ਼ ਆ, ਉਹ ਤੁਸੀਂ ਲੋਕਾਂ ਦੇ ਸਾਹਮਣੇ ਲਿਆਉਂਦੇ ਨਹੀਂ। ਤੁਸੀਂ ਸਭ ਕੁਝ ਜਿਹੜਾ ਆਪਾਂ ਨੂੰ ਪਤਾ ਕਿ ਸਾਡੀ ਨੌਨ ਲਿਟਰੇਸੀ ਆ, ਅਨਪੜ੍ਹਤਾ ਹੈਗੀ ਆ ਸਾਡੇ ਕੋਲ। ਹਰ ਇੱਕ ਅਨਪੜ੍ਹਤਾ ਸਿਰਫ ਪੜ੍ਹਾਈ ਲਿਖਾਈ ਦੀ ਨਹੀਂ ਹੈ, ਪੋਲੀਟੀਕਲ ਨੌਨ ਲਿਟਰੇਸੀ ਵੀ ਹੈਗੀ ਆ। ਸਾਡੇ ਕੋਲ ਰੋਟੀ ਪਾਣੀ ਦਾ ਬੰਦੋਬਸਤ ਨਹੀਂ ਹੈਗਾ, ਅਸੀਂ ਡਿਪੈਂਡੈਂਟ ਹੈਗੇ, ਅਸੀਂ 5 ਕਿਲੋ ਦਾਣੇ ਤੇ ਜੀਣ ਡਏ ਹੈਗੇ ਆ। ਇਹੋ ਜਿਹੇ ਨਿਜ਼ਾਮ ਦੇ ਵਿੱਚ ਤੁਸੀਂ ਡੈਮੋਕ੍ਰੇਸੀ ਦੀ ਜੇ ਆਪਾਂ ਗੱਲ ਕਰਾਂਗੇ ਤਾਂ ਬਹੁਤ ਹਾਸੋਹੀਣੀ ਹੋਊਗੀ ਕਿ ਜਿਹੜਾ 5 ਕਿਲੋ ਜਾਂ 10 ਕਿਲੋ ਸਰਕਾਰ ਕੋਲ ਹਰ ਮਹੀਨੇ ਆਟਾ ਲੈ ਕੇ ਜਾਂ ਦਾਲ ਲੈ ਕੇ ਜਾਂ ਲੂਣ ਲੈ ਕੇ ਜਾਂ ਤੇਲ ਲੈ ਕੇ, ਉਹ ਡੈਮੋਕ੍ਰੇਸੀ ਬਾਰੇ ਥੋੜ੍ਹਾ ਸੋਚੂਗਾ। ਇਸ ਕਰਕੇ ਬਹੁਤ ਸਵਾਲ ਬਹੁਤ ਵੱਡੇ ਆ, ਇਹ ਸਵਾਲਾਂ ਨੂੰ ਲੋਕਾਂ ਦੇ ਤੌਰ ਤੇ ਕੰਟੀਨਿਊਸਲੀ ਉਠਾਏ ਜਾਣਾ ਚਾਹੀਦਾ।
ਜੀ। ਬਹੁਤ ਧੰਨਵਾਦ ਪ੍ਰੋਫੈਸਰ ਸੇਖੋਂ, ਤੁਸੀਂ ਵਕਤ ਕੱਢਿਆ ਸਰ।
Thank you ਜੀ।
ਪ੍ਰੋਫੈਸਰ ਸੇਖੋਂ ਦੇ ਜਵਾਬ ਦੇ ਵਿੱਚ ਇਹ ਸਭ ਕੁਝ ਹੈ ਕਿ ਜਿਹੜੇ ਚਾਰੇ ਥੰਮ ਹੈਗੇ ਲੋਕਤੰਤਰ ਦੇ, ਉਹਨਾਂ ਨੂੰ ਹੋਰ ਸਜਗ ਹੋਣ ਦੀ ਜ਼ਰੂਰਤ ਹੈ ਕਿ ਇਸ ਵਕਤ ਦੇਸ਼ ਦੀ ਸਿਆਸਤ ਜਾਂ ਦੇਸ਼ ਦੇ ਨੀਤੀ ਘਾੜੇ ਜਿਹੜੇ ਉਹ ਕਿਸ ਪਾਸੇ ਵੱਲ ਜਾ ਰਹੇ ਆ। ਬਿਹਾਰ ਦੇ ਚੋਣ ਨਤੀਜਿਆਂ ਨੇ ਇੱਕ ਵਾਰ ਫਿਰ ਇਹਨਾਂ ਸਵਾਲਾਂ ਨੂੰ ਵੱਡਾ ਕਰ ਦਿੱਤਾ, ਪਰ ਜਿਨ੍ਹਾਂ ਦੀ ਹਾਰ ਹੋਈ ਹੈ ਉਹਨਾਂ ਨੂੰ ਵੀ ਇਹ ਮੰਥਨ ਕਰਨਾ ਪਊਗਾ ਕਿ ਨਕਲ ਕਰਕੇ ਕੁਝ ਨਹੀਂ ਬਣਨਾਗਾ, ਅਸਲ ਹੈ ਤੁਹਾਡੇ ਕੋਲੇ ਕੀ ਹੈ, ਉਹ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਜਾਣਾ ਪਊਗਾ। ਬਹੁਤ ਧੰਨਵਾਦ।